ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਮੁਗਲਾਂ ਨੇ ਇਹ ਘੇਰਾ ਦੋ ਮਹੀਨੇ ਤੱਕ ਪਾਈ ਰੱਖਿਆ। ਹੁਣ ਤੱਕ ਸਿੰਘਾਂ ਦਾ ਕਿਲ੍ਹੇ ਵਿੱਚੋਂ ਰਸਦ ਪਾਣੀ ਮੁੱਕ ਗਿਆ ਸੀ। ਮੁਗਲ ਵੀ ਕਰੜੇ ਪੈਰੀਂ ਹੋ ਗਏ ਸਨ ਤੇ ਸਿੰਘਾਂ ਦੀਆਂ ਰਣਨੀਤੀਆਂ ਤੋਂ ਹੌਲੀ-ਹੌਲੀ ਜਾਣੂ ਹੋ ਗਏ। ਮੁਗਲਾਂ ਨੇ ਕਿਲ੍ਹੇ ਦੇ ਦਰਵਾਜ਼ਿਆਂ ਦੇ ਬਾਹਰ ਇੱਟਾਂ ਦੇ ਦੋ ਵੱਡੇ ਬੁਰਜ ਉਸਾਰ ਲਏ ਸਨ ਤੇ ਉਹਨਾਂ ਉੱਤੇ ਬੰਦੂਕਾਂ ਵਾਲੇ ਸਿਪਾਹੀ ਬਹਾ ਦਿੱਤੇ ਸਨ, ਤਾਂ ਕਿ ਜਦੋਂ ਹੀ ਕੋਈ ਸਿੰਘ ਕਿਲ੍ਹੇ ਦੇ ਦਰਵਾਜ਼ਿਓਂ ਬਾਹਰ ਨਿਕਲੇ, ਉਸ ਨੂੰ ਗੋਲੀ ਨਾਲ ਪਾਰ ਬੁਲਾ ਦਿੱਤਾ ਜਾਏ। ਪਿੰਡਾਂ ਵਿੱਚੋਂ ਜੋ ਸਿੱਖ ਗੱਡਿਆਂ, ਖੱਚਰਾਂ ਤੇ ਗਧਿਆਂ 'ਤੇ ਰਾਸ਼ਨ ਲੱਦ ਕੇ ਲਿਆਏ ਸਨ, ਉਹ ਵੀ ਜੰਗਲ ਵਿੱਚ ਸਿੰਘਾਂ ਦੀ ਉਡੀਕ ਕਰ ਰਹੇ ਸਨ, ਤਾਂ ਕਿ ਕੋਈ ਸਿੰਘ ਆਉਣ ਤੇ ਰਾਸ਼ਨ ਲੈ ਕੇ ਜਾਣ। ਪਰ ਹੁਣ ਕਿਲ੍ਹੇ ਵਿੱਚੋਂ ਸਿੰਘਾਂ ਦਾ ਨਿਕਲਣਾ ਬਹੁਤ ਔਖਾ ਹੋ ਗਿਆ ਸੀ। ਗੁਰਦਾਸ ਨੰਗਲ ਦਾ ਘੇਰਾ ਕਿੰਨਾ ਲੰਮਾ ਚੱਲਿਆ ਸੀ ਭਾਈ ਹਰੀ ਸਿੰਘ ਜੀ? ਇੱਕ ਭੁਝੰਗੀ ਸਿੰਘ ਨੇ ਲਾਂਗਰੀ ਭਾਈ ਹਰੀ ਸਿੰਘ ਨੂੰ ਪੁੱਛਿਆ। ਲਗਭਗ ਸੱਤ ਮਹੀਨੇ। ਪਰ ਕਿਆ ਕਮਾਲ ਦੇ ਜੌਹਰ ਦਿਖਾਏ ਸਨ ਸਿੰਘਾਂ ਨੇ ਉੱਥੇ। ਕਹਿੰਦੇ ਨੇ ਕਈ ਦਿਨਾਂ ਦੇ ਘੇਰੇ ਮਗਰੋਂ ਜਦ ਇੱਕ ਦਿਨ ਸਿੰਘ ਕੁਝ ਢਹਿੰਦੀ ਕਲਾ ਵਿੱਚ ਜਾ ਰਹੇ ਸਨ ਤਾਂ ਬਾਬਾ ਜੀ ਅੰਮ੍ਰਿਤ ਵੇਲੇ ਆਸਾ ਆਸਾ ਕੀ ਵਾਰ ਕਰਦੇ ਹੋਏ ਗੜ੍ਹੀ 'ਚੋਂ ਬਾਹਰ ਨਿਕਲੇ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਉਹਨਾਂ ਮੁਗਲਾਂ ਨਾਲ ਲੜਨਾ ਸ਼ੁਰੂ ਕੀਤਾ। ਆਥਣ ਤੀਕ ਉਹ ਸਵਾ ਲੱਖ ਹੀ ਜੂਝਦੇ ਰਹੇ ਤੇ ਨੱਥੇ ਨੱਬੇ ਮੁਗਲ ਸਿਪਾਹੀਆਂ ਨੂੰ ਪਾਰ ਬੁਲਾ ਕੇ ਮੁੜ ਗੜ੍ਹੀ ਵਿੱਚ ਪਰਤ ਆਏ। ਵਾਪਸ ਆਉਂਦਿਆਂ ਉਹਨਾਂ ਦੇ ਮੂੰਹੋਂ ਬੋਲ ਨਿਕਲ ਰਹੇ ਸਨ। ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਵਾਹ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ। ਭਾਈ ਹਰੀ ਸਿੰਘ ਜੀ ਤੋਂ ਵਾਰਤਾ ਸੁਣਦਿਆਂ ਇਹ ਵਾਕ ਬੋਲਦਾ ਆਟਾ ਗੁੰਨ੍ਹਦਾ ਹੋਇਆ ਇੱਕ ਨੌਜਵਾਨ ਭੁਝੰਗੀ ਘੋੜੇ 'ਤੇ ਸਵਾਰ ਹੋਇਆ ਤੇ ਘੋੜੇ ਘੋੜਾ ਕਿਲ੍ਹੇ ਦੇ ਦਰਵਾਜ਼ੇ ਵੱਲ ਭਜਾਇਆ। ਸਰਦਾਰ ਜੱਸਾ ਸਿੰਘ ਦੇ ਇਸ਼ਾਰੇ 'ਤੇ ਸਿੰਘਾਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੁਗਲ ਖੇਮਿਆਂ ਵਿੱਚ ਹਲਚਲ ਹੋਈ। ਸਤਿਗੁਰਾਂ ਦੇ ਚਮਕੌਰ ਦੀ ਗੜ੍ਹੀ 'ਚੋਂ ਛੱਡੇ ਤੀਰ ਦੀ ਛੂਕ ਵਾਂਗ ਇਹ ਭੁਝੰਗੀ ਮੁਗਲਾਂ 'ਤੇ ਟੁੱਟ ਪਿਆ। ਖਾਈ ਦੇ ਪੁਲ ਤੋਂ ਭੁਝੰਗੀ ਨੇ ਤੀਰ ਚਲਾਏ। ਮੁਗਲ ਸਿਪਾਹੀ ਧੜਾ-ਧੜ ਘੋੜਿਆਂ ਤੋਂ ਡਿੱਗਣ ਲੱਗੇ। ਮੁਗਲਾਂ ਦੇ ਘੇਰੇ ਵਿੱਚ ਜਾ ਕੇ ਭੁਝੰਗੀ ਨੇ ਘੋੜੇ ਦੀ ਪਿੱਠ 'ਤੇ ਖਲੋ ਕੇ ਕਮੰਦ ਕੋਰੜਾ ਐਸਾ ਘੁਮਾਇਆ ਕਿ ਜਿਹਦੇ ਵੀ ਵੱਜਿਆ, ਉਸ ਮੁੜ ਪਾਣੀ ਨਹੀਂ ਮੰਗਿਆ। ਜਿਸ ਫੁਰਤੀ ਨਾਲ ਇਹ ਭੁਝੰਗੀ ਜੂਝ ਰਿਹਾ ਸੀ, ਉਹ ਖਾਲਸਾ ਦਲਾਂ ਲਈ ਵੀ ਹੈਰਾਨ ਕਰਨ ਦੇਣ ਵਾਲਾ ਸੀ।
ਕਿਸੇ ਨੂੰ ਕੀ ਪਤਾ ਸੀ ਕਿ ਖਾਲਸੇ ਦੇ ਲੰਗਰਾਂ ਵਿੱਚ ਸੇਵਾ ਕਰਦਾ ਇਹ ਭੁਝੰਗੀ ਐਸੀ ਬਹਾਦਰੀ ਦਾ ਮਾਲਕ ਹੈ। ਪਤਾ ਨਹੀਂ ਕਿੰਨੇ ਹੀ ਮੁਗਲ ਸਿਪਾਹੀ ਉਸ ਦੇ ਸ਼ਸਤਰਾਂ ਦੀ ਭੇਟ ਹੋ ਗਏ। ਗੋਲੀਆਂ ਦੀ ਇੱਕ ਭਾਰੀ ਵਾਛੜ ਆਈ ਤੇ ਸਿੰਘ ਦੀ ਛਾਤੀ ਦੇ ਪਾਰ ਹੋ ਗਈ। ਉਸ ਨੇ ਕਿਲ੍ਹੇ ਵੱਲ ਦੇਖਦਿਆਂ ਹੱਥ ਜੋੜੇ, ਫਤਿਹ ਬੁਲਾਈ ਤੇ ਬੋਲਿਆ, "ਇਤਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ।" "ਨਿਹਾਲ ਭੁਝੰਗੀਆ ਨਿਹਾਲ, ਧੰਨ ਹੋ ਗਏ ਅਸੀਂ ਤੇਰੇ ਜਿਹੇ ਯੋਧੇ ਦੀ ਸੰਗਤ ਮਾਣ ਕੇ।" ਸਰਦਾਰ ਜੱਸਾ ਸਿੰਘ ਬੋਲੇ। "ਸੀਸ ਭੇਟ ਕਰਨ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਤੁਰਕਾਂ ਦੇ ਦਮਨਕਾਰੀ ਰਾਜ ਦਾ ਫੈਲਿਆ ਹੋਇਆ ਗਰਦ ਗੁਬਾਰ ਖਾਲਸੇ ਦੇ ਤੁਰੰਗਾਂ ਦੀਆਂ ਪੌੜਾਂ ਨਾਲ ਉੱਡਣ ਵਾਲੀ ਪਾਵਨ ਮਿੱਟੀ ਨਾਲ ਹੀ ਦੂਰ ਹੋਵੇਗਾ। ਸਵਾ ਲੱਖ ਭੁਝੰਗੀ ਨੇ ਤੁਰਕ ਦਿਲਾਂ ਵਿੱਚ ਤਰਥੱਲੀ ਮਚਾ ਦਿੱਤੀ। ਜਦ ਪੰਜ ਸੌ ਸਿੰਘ ਇਕੱਠਾ ਹੱਲਾ ਕਰੇਗਾ ਤਾਂ ਹੋ ਸਕਦਾ ਅਸੀਂ ਲਾਹੌਰ ਤਖ਼ਤ ਨੂੰ ਮਿੱਟੀ ਵਿੱਚ ਮਿਲਾ ਦਾਂਗੇ। ਦਿੱਲੀ ਜਾ ਕੇ ਹੀ ਪੜਾਅ ਕਰੀਏ। ਅਸੀਂ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਕਿ ਬਰਸਾਤਾਂ ਦੀ ਰੁੱਤ ਚਲੇ ਜਾਣ 'ਤੇ ਸੁੱਕ ਜਾਏ। ਖਾਲਸਾ ਤਾਂ ਕਿਸੇ ਦਰਿਆ ਦੇ ਜਨਮ ਦਾਤੇ ਉਸ ਸੋਮੇ ਜਿਹਾ ਹੈ ਕਿ ਜਿੰਨਾ ਮਰਜ਼ੀ ਪਾਣੀ ਵਹੀ ਜਾਵੇ, ਕਦੇ ਕਦੇ ਨਹੀਂ ਸੁੱਕੇਗਾ, ਕਦੇ ਨਹੀਂ ਮੁੱਕੇਗਾ।" ਭਾਈ ਸੁੱਖਾ ਸਿੰਘ ਹਜੇ ਬੋਲ ਹੀ ਰਹੇ ਸਨ ਕਿ ਬਾਹਰ ਲੱਕੜ ਦੇ ਪੁਲ 'ਤੇ ਭਾਰੀ ਹਲਚਲ ਸੁਣਾਈ ਦਿੱਤੀ। ਸਿੰਘ ਸੁਚੇਤ ਹੋ ਗਏ। ਇੰਨੇ ਨੂੰ ਬਾਹਰੋਂ ਇੱਕ ਸ਼ੂਕਦਾ ਹੋਇਆ ਤੀਰ ਅੰਦਰ ਆਇਆ, ਜਿਸ ਨਾਲ ਇੱਕ ਚਿੱਠੀ ਬੱਧੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।